ਜੀ ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਰੋਜੀ ਦਾ ਸਕੈਨ ਹੋਇਆ, ਉੱਦਾਂ ਹੀ ਹੁਣ ਬਲਜੀਤ ਦਾ ਸਕੈਨ ਕਰਾਉਣ ਲਈ ਸਾਰੇ ਜਾਣੇ ਤਿਆਰ ਹੋ ਗਏ। ਸੋ ਸਕੈਨ ਵਿੱਚ ਕੀ ਆਉਂਦਾ ਹੈ, ਆਪਾਂ ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਕਿ ਰੋਜੀ ਦੀ ਆਪਣੀ ਧੀ ਮੰਨੂ ਨਾਲ ਗੱਲ ਹੁੰਦੀ ਆ ਤੇ ਮੰਨੂ ਪਹਿਲਾਂ ਹੀ ਦੱਸ ਦਿੰਦੀ ਆ ਕਿ ਉਸ ਦੀ ਚਾਚੀ ਬਲਜੀਤ ਦੇ ਘਰ ਕੀ ਹੋਣ ਵਾਲਾ ਹੈ ਤੇ ਰੋਜੀ ਨੂੰ ਵਿਸ਼ਵਾਸ ਵੀ ਹੋ ਜਾਂਦਾ ਹੈ, ਕਿਉਂਕਿ ਰੋਜੀ ਨੂੰ ਪਤਾ ਹੈ ਕਿ ਮੰਨੂ ਦੀਆਂ ਕਹੀਆਂ ਹੋਈਆਂ ਗੱਲਾਂ ਹਮੇਸ਼ਾ ਸੱਚ ਹੁੰਦੀਆਂ ਨੇ। ਤੇ ਉਧਰ ਸਾਈਂ ਜੀ ਦੇ ਕੋਲ ਜਦ ਉਹ ਜਾਂਦੇ ਆ ਤੇ ਉਹ ਬੜੇ ਦਾਅਵੇ ਨਾਲ ਕਹਿ ਰਿਹਾ ਹੁੰਦਾ ਹੈ ਕਿ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਤੇਰੇ ਮੁੰਡਾ ਹੋਵੇਗਾ। ਉਹ ਗੁਰਪ੍ਰੀਤ ਨੂੰ ਜਦ ਇਹ ਸਾਰੀ ਗੱਲ ਕਹਿੰਦਾ ਹੈ ਤੇ ਗੁਰਪ੍ਰੀਤ ਦਾ ਬੜਾ ਵਿਸ਼ਵਾਸ ਪੱਕਾ ਹੋ ਜਾਂਦਾ ਹੈ, ਕਿਉਂਕਿ ਰੋਜੀ ਦਾ ਸਕੈਨ ਕਰਾਇਆ ਹੁੰਦਾ ਹੈ ਤੇ ਉਸ ਵਿੱਚ ਜੋ ਕਿ ਬਲਜੀਤ ਨੇ ਝੂਠ ਬੋਲਿਆ ਹੁੰਦਾ, ਉਸਦੇ ਅਕੋਰਡਿੰਗ ਵਿੱਚ ਕੁੜੀਆਂ ਨੇ, ਪਰ ਉਹ ਮੁੰਡਾ ਦੱਸ ਦਿੰਦੀ ਆ ਕਿ ਦੋ ਮੁੰਡੇ ਹੋਣ ਵਾਲੇ, ਜਿਸ ਕਰਕੇ ਗੁਰਪ੍ਰੀਤ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਉਸਦਾ ਸਾਈਆਂ ਜੀ ਉੱਤੇ ਵਿਸ਼ਵਾਸ ਹੋਰ ਪੱਕਾ ਹੋ ਜਾਂਦਾ ਹੈ। ਪਰ ਰੋਜੀ ਨੂੰ ਇਹ ਸਾਰੀ ਸਟੋਰੀ ਦਾ ਪਤਾ ਹੁੰਦਾ ਹੈ ਤੇ ਰੋਜੀ ਨੂੰ ਮੰਨੂ ਨੇ ਵੀ ਦੱਸਿਆ ਹੁੰਦਾ ਏ ਕਿ ਮੇਰੀ ਚਾਚੀ ਦੇ ਘਰ ਵੀ ਮੁੰਡਾ ਹੋਣਾ ਏ। ਤੇ ਰੋਜੀ ਨੂੰ ਜਦ ਪਤਾ ਲੱਗਦਾ ਏ, ਰੋਜੀ ਫਿਰ ਸੋਚਣ ਲੱਗ ਜਾਂਦੀ ਆ ਕਿ ਜੇਕਰ ਮੇਰੇ ਧੀਆਂ ਹੋਈਆਂ ਤਾਂ ਜ਼ਰੂਰ ਇਹ ਆਪਣਾ ਮੁੰਡਾ ਮੇਰੇ ਝੋਲੀ ਵਿੱਚ ਹੀ ਪਾਵੇਗੀ, ਕਿਉਂਕਿ ਉਹਨਾਂ ਦੇ ਘਰ ਵਿੱਚ ਇਹ ਗੱਲ ਚੱਲੀ ਹੁੰਦੀ ਆ। ਰੋਜੀ ਸੋਚਦੀ ਆ ਕਿ ਇਹ ਸਾਰੀ ਪਲੈਨਿੰਗ ਬਲਜੀਤ ਨੇ ਜਾਣਬੁੱਝ ਕੇ ਹੀ ਕੀਤੀ ਆ, ਕਿਉਂਕਿ ਬਲਜੀਤ ਨੂੰ ਸਾਰਾ ਪਤਾ ਲੱਗ ਗਿਆ ਸੀ ਕਿ ਇਸਦੇ ਕੁੜੀਆਂ ਹੋਣਗੀਆਂ। ਪਰ ਜੇਕਰ ਇਹ ਸਾਰਾ ਕੁਝ ਜਦ ਮੰਨੂ ਕਹਿੰਦੀ ਆ ਤੇ ਮੰਨੂ ਅੱਗੋਂ ਇਹ ਵੀ ਕਹਿੰਦੀ ਆ ਕਿ ਮੈਂ ਰੱਬ ਥੋੜ੍ਹੀ ਆ, ਤੇ ਹੋ ਸਕਦਾ ਹੈ ਕਿ ਉਹ ਗੱਲ ਕਹੀ ਹੋਈ ਗਲਤ ਵੀ ਸਾਬਤ ਹੋ ਜਾਏ ਤੇ ਬਲਜੀਤ ਦੇ ਵੀ ਕੁੜੀ ਹੋ ਜਾਏ। ਜੇਕਰ ਬਲਜੀਤ ਦੇ ਕੁੜੀ ਹੋਵੇਗੀ ਤਾਂ ਫਿਰ ਬਲਜੀਤ ਦਾ ਵੀ ਹੰਕਾਰ ਟੁੱਟ ਜਾਏਗਾ ਤੇ ਉਸਨੂੰ ਵੀ ਧੀਆਂ ਦੀ ਕਦਰ ਪਤਾ ਲੱਗ ਜਾਏਗੀ, ਕਿਉਂਕਿ ਉਸਨੂੰ ਬਹੁਤ ਹੰਕਾਰ ਆ ਕਿ ਸ਼ਾਇਦ ਮੇਰੇ ਘਰ ਮੁੰਡਾ ਹੀ ਹੋਵੇਗਾ। ਤੇ ਗੁਰਪ੍ਰੀਤ ਦੇ ਜਦ ਧੀਆਂ ਹੋਈਆਂ ਤਾਂ ਫਿਰ ਉਸਦਾ ਜੋ ਵੀ ਸਾਈਂ ਜੀ ਦੇ ਉੱਤੇ ਬਣਿਆ ਹੋਇਆ ਵਿਸ਼ਵਾਸ, ਉਹ ਵੀ ਟੁੱਟ ਜਾਏਗਾ, ਕਿਉਂਕਿ ਜਿਹੜਾ ਉਸਨੇ ਦਾਅਵੇ ਨਾਲ ਕਿਹਾ ਹੈ ਤੇ ਰੋਜੀ ਉਸਨੂੰ ਸੱਚ ਵੀ ਦੱਸ ਆਉਂਦੀ ਆ। ਹੁਣ ਉਸਨੂੰ ਲੱਗਣ ਲੱਗ ਗਿਆ ਹੈ ਕਿ ਮੇਰੀ ਸਾਰੀ ਬਾਜੀ ਪੁੱਠੀ ਪੈ ਜਾਣੀ ਆ, ਪਰ ਫਿਰ ਵੀ ਉਸਨੇ ਇੱਕ ਹੋਰ ਸਕੀਮ ਲਗਾਈ ਹੋਈ ਆ। ਜਿਵੇਂ ਕਿ ਉਹ ਜਿਹੜਾ ਘਰ ਵੇਚਣੇ ਲੱਗਾ ਆ ਬੁੱਟਰ ਦਾ, ਉਹ ਘਰ ਉਸਨੇ ਆਪਣੇ ਚੇਲੇ ਹਾਕਮ ਨੂੰ ਹੀ ਕਿਹਾ ਹੈ ਕਿ ਖਰੀਦ ਲੈ, ਤਾਂ ਜੋ ਉਹ ਘਰ ਖਰੀਦੇਗਾ ਤੇ ਅੱਗੇ ਗੁਰਪ੍ਰੀਤ ਦੇ ਅੱਗੇ ਵੇਚਿਆ ਜਾਵੇਗਾ। ਤੇ ਉਸਨੇ ਗੁਰਪ੍ਰੀਤ ਨੂੰ ਪਹਿਲਾਂ ਹੀ ਕਿਹਾ ਹੈ ਕਿ ਤੇਰਾ ਇਹ ਕੰਮ ਤਾਂ ਮੈਂ ਕਰਾ ਦਿਆਂਗਾ, ਪਰ ਤੈਨੂੰ ਘਰ ਵਿੱਚ ਇੱਕ ਵੱਡਾ ਭੰਡਾਰਾ ਕਰਨਾ ਪੈਣਾ ਹੈ, ਕਿਉਂਕਿ ਉਸਨੂੰ ਪਤਾ ਹੈ ਕਿ ਜੇ ਭੰਡਾਰੇ ਵਿੱਚ ਜੋ ਖਰਚਾ ਹੋਣਾ ਉਹ ਮੈਂ ਹੀ ਦੱਸਣਾ ਹੈ ਤੇ ਮੇਰੇ ਥਰੂ ਹੀ ਹੋਣਾ ਹੈ ਤੇ ਮੈਂ ਵਿੱਚੋਂ ਵਾਧੂ ਖਾਵਾਂਗਾ ਪੈਸੇ। ਸੋ ਇਹ ਸਾਰੀਆਂ ਸਕੀਮਾਂ ਲਾ ਰਿਹਾ ਹੁੰਦਾ, ਪਰ ਉਸਦੇ ਹੱਥੋਂ ਇੱਕ ਆਪਣੇ ਚੇਲੇ ਦਾ ਕਤਲ ਹੋ ਜਾਂਦਾ ਹੈ ਤੇ ਹੁਣ ਉਸਨੂੰ ਇਹ ਖਤਰਾ ਪੈਦਾ ਹੋ ਗਿਆ ਹੈ ਕਿ ਇਹ ਭੇਦ ਨਾ ਖੁੱਲ੍ਹ ਜਾਏ। ਜਦੋਂ ਉਸਦਾ ਇਹ ਵੀ ਭੇਦ ਖੁੱਲ੍ਹਿਆ ਤੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਲਾ ਭੇਦ ਖੁੱਲ੍ਹਿਆ, ਤਾਂ ਫਿਰ ਲੋਕਾਂ ਦੁਆਰਾ ਉਸਦਾ ਕਟਾਪਾ ਚਾੜ੍ਹਿਆ ਜਾਏਗਾ। ਸੋ ਹੁਣ ਗੁਰਪ੍ਰੀਤ ਦੇ ਸਾਹਮਣੇ ਉਸਦੀ ਸੱਚਾਈ ਆਉਣੀ ਬਾਕੀ ਆ।
ਹੁਣ ਦੇਖਦੇ ਹਾਂ ਕਿ ਉਸਦੀ ਸੱਚਾਈ ਕਦੋਂ ਸਾਹਮਣੇ ਆਉਂਦੀ ਆ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।